ਪਾਰਟੀ ਵੱਲੋਂ ਮੇਰੀ ਮੇਰਾ ਹੁਕਮ ਲੱਗਿਆ ਮੈਨੂੰ ਹੁਕਮ ਲੱਗਿਆ ਪਾਰਟੀ ਵੱਲੋਂ ਕਿ ਤੁਹਾਡੀ ਪ੍ਰਧਾਨਗੀ ਚ ਅਸੀਂ ਤੁਹਾਡੀ ਗਵਾਹੀ ਚ ਅਸੀਂ ਜਲੰਧਰ ਲੜਨੀ ਹੈ ਜੇ ਤੁਹਾਡਾ ਕੋਈ ਦੋਸਤ ਮਿੱਤਰ ਰਿਸ਼ਤੇਦਾਰ ਜਲੰਧਰ ਬੈਠਾ ਸਾਨੂੰ ਐਡਰੈਸ ਦੇ ਦਿਓ ਤੁਸੀਂ ਕਹਿ ਦਿਓ ਚੰਗੇ ਵਾਸਤੇ ਕਹਿੰਦੇ ਆ ਚੰਗੇ ਲੱਗਦੇ ਆ ਕੰਮ ਚੰਗੇ ਲੱਗੇ ਵੋਟ ਪਾ ਦਿਓ ਜੇ ਲੱਗਿਆ ਕਿ ਨਹੀਂ ਯਾਰੇ ਤਾਂ ਹੋਰ ਹੀ ਕੁਝ ਐ ਇਹ ਤਾਂ ਚੰਗੇ ਨਹੀਂ ਹੈਗੇ ਵੋਟ ਨਾ ਪਾ ਕੋਈ ਗੱਲ ਨਹੀਂ ਮੈਂ ਅੱਜ ਹੀ ਚਲੇ ਆ ਕਰ ਲੈਣਾ ਮੈਂ ਰੈਂਟ ਤੇ ਉੱਤੇ ਕਿਰਾਏ ਤੇ ਸੰਰੂਰ ਵੀ ਕਿਰਾਏ ਤੇ ਚੱਲ ਰਿਹਾ ਕਿਰਾਏ ਤੇ ਲੈਣਾ ਕੀ ਆਪੇ ਕਰਾਏ ਦੇ ਘਰ ਲੈਣਾ ਉਹ ਲੈਣਾ ਇਹ ਨਹੀਂ ਹੈਗਾ ਵੀ 10 ਜੁਲਾਈ ਤੱਕ ਹੀ ਹੈ ਫਿਰ ਉੱਥੇ ਹੀ ਰਹੂੰ ਉਹ ਘਰ ਹਫ਼ਤੇ 'ਚ 2 ਜਾਂ 3 ਦਿਨ ਮਾਝੇ ਤੇ ਦੁਆਬੇ ਦਾ ਆਫਿਸ ਬਣ ਜਾਊਗਾ ਮੈਂ ਆ ਕੇ ਉੱਥੇ ਰਿਆ ਕਰੂੰਗਾ ਅਜਲੰਦਰ ਦੀ ਕਲੈਕਸ਼ਨ ਆਈ ਹੈ ਜਲੰਧਰ ਬੈਸ ਤੋਂ ਮੈਂ ਅੱਗੇ ਲੱਗ ਕੇ ਉਸ ਇਲੈਕਸ਼ਨ ਨੂੰ ਲੜੂੰਗਾ ਕਿਉਂਕਿ ਮੈਨੂੰ ਪਾਰਟੀ ਦਾ ਪ੍ਰਧਾਨ ਵੀ ਹਾਂ ਮੁੱਖ ਮੰਤਰੀ ਵੀ ਹਾਂ ਤੇ ਮੈਂ ਜਾ ਕੇ ਲੋਕਾਂ ਨੂੰ ਗਲੀਆਂ ਗਲੀਆਂ ਜਾ ਕੇ ਦੱਸੂੰਗਾ ਕਿ ਆ ਮੈਂ ਕੰਮ ਕਰਤੇ ਆ ਮੈਂ ਕਰਨੇ ਨੇ ਸ਼ਕਤੀ ਹੋਰ ਦਿਓ ਤੁਹਾਡੇ ਹਲਕੇ ਨੂੰ ਹੋਰ ਜਿਆਦਾ ਪ੍ਰਮੋਟ ਕਰਿਏ ਹੋਰ ਜਿਆਦਾ ਤੁਹਾਡੇ ਇਲਾਕੇ ਦੀ ਜਿਹੜੀ ਹੈ ਤਰੱਕੀ ਕਰੀ ਉੱਥੇ ਜਾ ਕੇ ਤੁਹਾਡਾ ਬੰਦਾ ਬੋਲੇ ਚੰਗੇ ਬੰਦੇ ਉੱਥੇ ਭੇਜੋ ਉੱਥੇ ਮਿੱਟੀ ਦੇ ਮਾਦੋਂ ਨਾ ਭੇਜਦਿਆ ਕਰੋ ਐਵੇਂ ਬੋਲਣ ਵਾਲੇ ਬੰਦੇ ਪੇਛ ਬਾਤ ਦੇਖੋ ਚੱਬਿਆਲ ਸਾਹਿਬ ਨੇ ਉੱਥੇ ਮੈਨੂੰ ਸ਼ਰਤ ਲਾਉਣਾ ਬਾਕੀ ਪਾਸਵਰਡ ਥੋੜੇ ਜਿਹਾ ਮੈਂ ਵੀ ਦੱਸ ਦੂੰਗਾ ਬੋਲਣ ਵਾਲੇ ਇਹਨਾਂ ਤਿੰਨਾਂ ਨੇ ਉੱਥੇ ਵਟ ਕੱਢ ਦੇਣੇ ਤਿੰਨ ਜਣੇ ਨੇ ਜਿਹੜੇ ਇੱਕ ਆਨੰਦਪੁਰ ਸਾਹਿਬ ਤੋਂ ਇੱਕ ਸੰਗਰੂਰ ਤੋਂ ਇੱਕ ਚੱਬਿਆਲ ਸਾ ਸਰਪੰਚੀ ਤੋਂ ਉੱਠੇ ਨੇ ਗਰੀਬੀ ਚੋਂ ਉੱਠੇ ਨੇ ਉੱਥੇ ਪਤਾ ਸਾਰਾ ਪਤਾ ਹੈ ਕਿ ਕੀ ਹੁੰਦਾ ਤਾਂ ਜਦੋਂ ਉੱਥੇ ਬੋਲਣਗੇ ਤਾਂ ਤੁਸੀਂ ਦੇਖਿਓ ਹੁਸ਼ਿਆਰਪੁਰ ਦੀ ਆਵਾਜ਼ ਕਿਵੇਂ ਗੂੰਜਦੀ ਹੈ ਤੁਹਾਨੂੰ ਮਾਣ ਮਹਿਸੂਸ ਹੋਊਗਾ ਵੋਟ ਪਾਉਣ ਦਾ ਸੋ ਪਾਰਟੀ ਵੱਲੋਂ ਮੇਰੀ ਮੇਰਾ ਹੁਕਮ ਲੱਗਿਆ ਮੈਨੂੰ ਹੁਕਮ ਲੱਗਿਆ ਪਾਰਟੀ ਵੱਲੋਂ ਕਿ ਤੁਹਾਡੀ ਪ੍ਰਧਾਨਗੀ ਚ ਅਸੀਂ ਤੁਹਾਡੀ ਗਵਾਹੀ ਚ ਅਸੀਂ ਜਲੰਧਰ ਲੜਨੀ ਹੈ ਜੇ ਤੁਹਾਡਾ ਕੋਈ ਦੋਸਤ ਮਿੱਤਰ ਰਿਸ਼ਤੇਦਾਰ ਜਲੰਧਰ ਬੈਠਾ ਹੈ ਸਾਨੂੰ ਐਡਰੈਸ ਦੇ ਦਿਓ ਤੁਸੀਂ ਕਹਿ ਦਿਓ ਚੰਗੇ ਵਾਸਤੇ ਕਹਿੰਦੇ ਆ ਚੰਗੇ ਲੱਗਦੇ ਆ ਕੰਮ ਚੰਗੇ ਲੱਗੇ ਵੋਟ ਪਾ ਦਿਓ ਜੇ ਲੱਗਿਆ ਕਿ ਨਹੀਂ ਯਾਰ ਇਹ ਤਾਂ ਹੋਰ ਹੀ ਕੁਛ ਐ ਇਹ ਤਾਂ ਚੰਗੇ ਨਹੀਂ ਹੈਗੇ ਬੋਰ ਨਾ ਪਾਇ ਕੋਈ ਗੱਲ ਨਹੀਂ ਕਿਉਂਕਿ ਵੋਟਾਂ ਪੈਣੀਆਂ ਨਾ ਪੈਣੀਆਂ ਹਾਰਨਾ ਜਿੱਤਣਾ ਚੱਲਦਾ ਰਹਿੰਦਾ ਪਰ ਕਟੁਗੜ ਤੁਹਾਡੀ ਨੀਅਤ ਦੇ ਵਿੱਚ ਖੋਟ ਨਹੀਂ ਹੋਣਾ ਚਾਹੀਦਾ ਬਸ ਨੀਤ ਸਾਫ਼ ਹੋਣੀ ਚਾਹੀਦੀ ਐ ਸੋ ਸੱਚੀ ਨੀਤ ਨਾਲ ਮੈਂ ਜਾਊਂਗਾ ਉੱਥੇ ਮੈਂ ਅੱਜ ਹੀ ਚੱਲਿਆ ਕਰ ਲੈਣਾ ਮੈਂ ਰੈਂਟ ਤੇ ਉੱਥੇ ਕਿਰਾਏ ਤੇ ਸੰਰੂਰ ਵੀ ਕਿਰਾਏ ਤੇ ਚੱਲ ਰਿਹਾ ਕਿਰਾਏ ਤੇ ਲੈਣਾ ਕੀ ਆਪੇ ਹੈ ਕਿਰਾਏ ਦੇ ਕਰ ਲੈਣਾ ਉਹ ਲੈਣਾ ਇਹ ਨਹੀਂ ਹੈਗਾ ਵੀ 10 ਜੁਲਾਈ ਤੱਕ ਕੀ ਐ ਫਿਰ ਉੱਥੇ ਹੀ ਰਹਿ ਆਉਂਗਾ ਉਹ ਘਰ ਹਫ਼ਤੇ 'ਚ 2 ਜਾਂ 3 ਦਿਨ ਮਾਝੇ ਤੇ ਦੁਆਬੇ ਦਾ ਆਫਿਸ ਬਣ ਜਾਊਗਾ ਮੈਂ ਆ ਕੇ ਉੱਥੇ ਰਿਆ ਕਰੂੰਗਾ ਚੰਡੀਗੜ੍ਹ ਜਾਣ ਦੀ ਲੋੜ ਹੀ ਨਹੀਂ ਜਲੰਧਰ ਆ ਜਾਓ ਆ 2 ਦਿਨ ਮੁੱਖ ਮੰਤਰੀ ਉੱਥੇ ਬੈਠੂਗਾ ਅਫਸਰਾਂ ਸਮੇਤ